ਪੰਜਾਬ ਦੇ ਵਿੱਚ ਲਗਾਤਾਰ ਹਾਦਸਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ। ਕਈ ਵਾਰ ਤੇਜ਼ ਰਫ਼ਤਾਰੀ ਇਹਨਾਂ ਦਾ ਕਾਰਨ ਬਣਦੀ ਹੈ, ਪਰ ਕਈ ਵਾਰ ਜੋ ਨਾਬਾਲਗ ਬੱਚੇ ਨੇ, ਉਹਨਾਂ ਦੇ ਵੱਲੋਂ ਵਹੀਕਲ ਚਲਾਏ ਜਾ ਰਹੇ ਨੇ ਤੇ ਉਹ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਦਾ, ਜਿੱਥੇ ਕਿ ਪੰਦਰਾਂ ਸਾਲਾ ਲੜਕਾ ਤੇ ਅਠਾਰਾਂ ਕੁ ਸਾਲ ਦੀ ਲੜਕੀ ਅਚਾਨਕ ਕਾਰ ਦੇ ਨਾਲ ਟਕਰਾ ਗਏ। ਟੱਕਰ ਇੰਨੀ ਖਤਰਨਾਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਮੋਟਰਸਾਈਕਲ ਵੀ ਇਸ ਦੌਰਾਨ ਖੇਰੂ ਖੇਰੂ ਹੋ ਗਿਆ। ਪੰਦਰਾਂ ਸਾਲ ਦੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਲੜਕੀ ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਜੇਰੇ ਇਲਾਜ ਹੈ। ਘਟਨਾ ਕਿਸ ਤਰ੍ਹਾਂ ਵਾਪਰੀ, ਹਾਲੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਹੈ, ਪਰ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਆਈਡੀਆ ਜੀ, ਐਕਸੀਡੈਂਟ ਕਿਸ ਚੀਜ਼ ਦੇ ਨਾਲ ਹੋਇਆ ਸੀ?
ਐਕਸੀਡੈਂਟ ਤਾਂ ਮੋਟਰਸਾਈਕਲ ਆ ਗਿਆ ਅੱਗੋਂ ਸਾਹਮਣੇ ਇੱਕਦਮ।
ਓਕੇ।
ਮੈਂ ਉਹਨੂੰ ਬਚਾਇਆ, ਉਦੋਂ ਇਹਦੇ ਚ ਵੱਜੀ ਆ ਕੇ, ਇੱਥੋਂ ਉਲਟ ਗਈ ਫਿਰ।
ਗੱਡੀ ਫਾਸਟ ਸੀ ਜਾਂ ਕਿਵੇਂ ਸੀ ਜੀ?
ਹੈਂ?
ਗੱਡੀ ਤੇਜ਼ ਸੀ ਜਾਂ ਕੀ ਦਿੱਕਤ ਸੀ?
ਗੱਡੀ ਤਾਂ ਨਾਰਮਲ ਸਪੀਡ ਤੇ ਸੀ, ਅੱਸੀ ਤੇ।
ਨਾਰਮਲ ਸੀ। ਤੇ ਜਿਹੜੇ ਵਿੱਚ ਬੰਦੇ ਨੇ ਜੀ, ਗੱਡੀ ਦੇ ਵਿੱਚ ਸੀਗੇ ਜਿਹੜੇ?
ਕਿਹਦੇ ਕਿਹਦੇ?
ਗੱਡੀ ਦੇ ਵਿੱਚ ਜਿਹੜੇ ਚਲਾ ਰਹੇ ਸੀ?
ਹਾਂ, ਮੈਂ ਹੀ ਚਲਾਉਂਦਾ ਸੀ।
ਤੁਸੀਂ ਚਲਾ ਰਹੇ ਸੀ ਜੀ ਆਪ? ਅੱਛਾ, ਤੁਹਾਡੀ ਆਪਦੀ ਗੱਡੀ ਸੀਗੀ।
ਹਾਂ।
ਓਕੇ, ਤੇ ਜਿਹੜੇ ਬਾਈਕ ਵਾਲੇ ਨੇ ਜੀ?
ਉਹ ਤਾਂ ਮੈਂ ਜਾਣਦਾ ਨਹੀਂ।
ਓਕੇ, ਫੱਟੜ ਨੇ ਜਾਂ ਕਿਵੇਂ ਨੇ ਜੀ?
ਹੈਂ? ਫੱਟੜ ਹੈ ਆ ਪੁਲਿਸ ਵਾਲੇ ਆ।
ਕਿੱਥੇ ਦਾ ਸੀਗਾ ਮੁੰਡਾ?
ਮੰਗਵਾਲ ਦੱਸ ਦੇਣਾ।
ਮੰਗਵਾਲ ਦਾ।
ਕੁੜੀ ਦਾ ਪੱਟ ਟੁੱਟ ਗਿਆ।
ਅੱਛਾ, ਦੋ ਜਣੇ ਸੀ ਬਾਈਕ ਤੇ।
ਇਹ ਛੱਡ ਕੇ ਆਏ
ਓਕੇ ਓਕੇ ਪ੍ਰਸ਼ਾਸਨ ਆ ਗਿਆ ਸੀਗਾ ਮੌਕੇ ਤੇ?
ਪੱਟ ਟੁੱਟ ਗਿਆ ਚੂੜਾ ਕਹਿੰਦੇ।
ਪੁਲਿਸ ਪ੍ਰਸ਼ਾਸਨ ਆ ਗਿਆ ਸੀਗਾ ਮੌਕੇ ਤੇ?
ਨਹੀਂ, ਮੈਂ ਤਾਂ ਚੱਕ ਕੇ ਲੈ ਗਿਆ ਭਰਾ।
ਅੱਛਾ, ਤੁਸੀਂ ਆਪ ਛੱਡ ਕੇ ਆਏ ਹੋ?
ਹਾਂ, ਕੁੜੀ ਨੂੰ ਛੱਡਿਆ ਸੀ, ਮੁੰਡੇ ਨੂੰ ਹੋਰ ਲੈਣ ਜਾ ਕੇ।
ਓਕੇ, ਤੇ ਐਂਬੂਲੈਂਸ ਵਗੈਰਾ ਕੋਈ ਨਹੀਂ ਮੌਕੇ ਤੇ ਪਹੁੰਚੀ ਹੈਗੀ?
ਨਹੀਂ।
ਡਾਕਟਰ ਸਾਹਿਬ, ਅੱਜ ਇੱਕ ਐਕਸੀਡੈਂਟ ਦਾ ਕੇਸ ਆਇਆ, ਕਿੰਨੇ ਬੰਦੇ ਉਹ 'ਚ ਫੱਟੜ ਹੋਏ ਨੇ, ਕਿੰਨੇ ਡੈਥ ਹੋਈ?
ਹਾਂਜੀ, ਉਹਦੇ ਵਿੱਚ ਇੱਕ ਸਾਡੇ ਕੋਲ ਬ੍ਰੌਟ ਡੈਡ ਆਇਆ ਸੀਗਾ ਤੇ ਜਿਹਦੀ ਬੋਡੀ ਅਸੀਂ ਮੋਰਚਰੀ ਸ਼ਿਫਟ ਕੀਤੀ ਹੈ, ਤੇ ਜਿਹੜਾ ਦੂਸਰਾ ਹੈਗਾ ਉਹ ਸਟੇਬਲ ਹੈ।
ਹਾਂਜੀ। ਹਾਂਜੀ।
ਉਹਦੀ ਲੱਤ ਦਾ ਫ੍ਰੈਕਚਰ ਸੀਗਾ ਤੇ ਉਹਨਾਂ ਨੂੰ ਦਾਖਲ ਕਰ ਲਿਆ ਗਿਆ ਤੇ ਇਲਾਜ ਚੱਲ ਰਿਹਾ।
ਅੱਛਾ ਜੀ, ਕਿੰਨੀ ਕੁ ਉਮਰ ਹੈਗੀ ਜੀ ਆਪਾਂ ਗੱਲ ਕਰੀ ਜਾਵੇ ਤਾਂ?
ਹਾਂਜੀ, ਲੜਕੀ ਦੀ ਉਮਰ ਅਠਾਰਾਂ ਸਾਲ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਡੈਥ ਹੋਇਆ, ਉਹਦਾ ਕੁਛ ਪਤਾ ਜੀ?
ਉਹਦੀ ਲਗਭਗ ਪੰਦਰਾਂ ਸਾਲ ਉਮਰ ਸੀ।
ਅੱਛਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।